ਗੁਰੂ ਹੰਕਾਰੇ, ਪਠੇ ਹੁਕਮਨਾਮੇ ਪੁਰ ਸਾਰੇ। ਸਾਰੀ ਸਿੱਖੀ ਸੇਵਕੀ ਵਿੱਚ ਹੁਕਮਨਾਮੇ ਕੱਢੇ ਗਏ ਵੀ ਇੱਕ ਵਿਸਾਖ ਨੂੰ ਇਕੱਠ ਪਾਉਣਾ ਹੈ। ਸਭ ਸ਼ਸਤਰ ਧਾਰ ਕੇ ਅਨੰਦਪੁਰ ਵੱਲ ਨੂੰ ਆਉਣ ਲੱਗ ਪਏ। ਆਨ ਅਨੰਦਪੁਰ ਮੇਲਾ ਭਇਓ, ਸ਼੍ਰੀ ਕਲਗੀਧਰ ਕੋ ਪਿਖ ਲਇਓ। ਆ ਗਏ ਸੂਰਮੇ ਕਲਗੀਧਰ ਦੇ ਦੀਦਾਰੇ ਕਰਨ। ਉੱਥੇ ਹਜ਼ਾਰਾਂ ਦਾ ਇਕੱਠ ਹੁੰਦਾ ਹੈ। ਮਾਈ ਭਾਈ ਸਭ ਆਏ ਨੇ। ਇੱਕ ਵਿਸਾਖ ਦਾ ਦਿਹਾੜਾ ਹੈ ਤੇ ਪੰਡਾਲ ਲੱਖਾਂ ਦੀ ਗਿਣਤੀ ਨਾਲ ਭਰਿਆ ਹੋਇਆ ਹੈ, ਕਿਉਂਕਿ ਅੱਜ ਸਿੱਖ ਨੂੰ ਸਿੰਘ ਬਣਾਉਣਾ ਹੈ, ਖਾਲਸਾ ਪੰਥ ਪ੍ਰਫੁੱਲਤ ਕਰਨਾ ਹੈ। ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਰਾਏ ਜੀ ਚਬੂਤਰੇ ਤੇ ਖੜੇ ਨੇ। ਉੱਚੇ। ਵੈਸੇ ਤੇ ਸਿੱਖ ਜਗਤ ਦੇ ਇਤਿਹਾਸ ਵਿੱਚ ਜਗ੍ਹਾ ਜਗ੍ਹਾ ਜ਼ਿਕਰ ਹੈ ਪੰਜ ਪਿਆਰਿਆਂ ਦੀ ਸਾਜਣਾ ਦਾ, ਪਰ ਮੈਂ ਜਿਸ ਰਚਨਾ ਦੀ ਤੁਹਾਡੇ ਨਾਲ ਗੱਲ ਕਰਨ ਲੱਗਾ ਹਾਂ, ਉਹ ਅੱਖੀਂ ਡਿੱਠਾ ਹਾਲ ਹੈ। ਇੱਕ ਬ੍ਰਾਹਮਣ ਹੋਇਆ ਹੈ, ਜਿਹਨੂੰ ਧੱਕੋ ਜ਼ੋਰੀ ਤੁਰਕਾਂ ਨੇ ਮੁਸਲਮਾਨ ਕਰ ਲਿਆ ਸੀ, ਅਬੁਲ ਤੁਰਾਨੀ। ਔਰੰਗਜ਼ੇਬ ਦੇ ਦਰਬਾਰ ਦਾ ਜਾਸੂਸ ਹੈ ਤੇ ਅਨੰਦਾਂ ਦੀ ਪੁਰੀ ਛੱਡਿਆ ਹੋਇਆ ਹੈ ਤੇ ਫੇਰ ਬ੍ਰਾਹਮਣ ਦੇ ਭੇਸ ਵਿੱਚ ਹੀ ਰਹਿੰਦਾ ਹੈ। ਇਹ ਰੋਜ਼ ਰਿਪੋਰਟ ਲਿਖਿਆ ਕਰਦਾ ਸੀ ਅਨੰਦਪੁਰ ਦਰਬਾਰ ਦੀ, ਦਿੱਲੀ ਦਰਬਾਰ ਲਈ। ਜ਼ਿਕਰ ਕਰਦਾ ਹੈ ਵੀ ਜਦੋਂ ਮੈਂ ਗੁਰੂ ਗੋਬਿੰਦ ਰਾਏ ਜੀ ਦੇ ਦਰਸ਼ਨ ਕਰਨੇ, ਮੱਥਾ ਟੇਕਣਾ, ਡੰਡੌਤ ਕਰਨੀ, ਤੇ ਉਹਨਾਂ ਮੇਰੇ ਵੱਲ ਮੱਠਾ ਮੱਠਾ ਹੱਸਣਾ ਤੇ ਮੈਨੂੰ ਡਰ ਲੱਗਣਾ ਵੀ ਮੇਰੇ ਭੇਦ ਨੂੰ, ਮੇਰੇ ਪਖੰਡ ਨੂੰ ਗੁਰੂ ਜਾਣਦਾ ਹੈ। ਅਬੁਲ ਤੁਰਾਨੀ ਲਿਖਤ ਕਰਦਾ ਹੈ ਵੀ ਜਦੋਂ ਹਜ਼ਾਰਾਂ ਦਾ ਇਕੱਠ ਹੋ ਗਿਆ, ਗੁਰੂ ਗੋਬਿੰਦ ਰਾਏ ਨੇ ਤਲਵਾਰ ਹੁਲਾਰੀ ਹੈ ਤੇ ਜਿਸ ਤਖਤ ਤੇ ਖਲੋਤੇ ਨੇ, ਉਸ ਤਖਤ ਦੀ ਸ਼ਾਨ ਮੁਗਲਾਂ ਦੇ ਚੌਹਾਂ ਤਖਤਾਂ ਨਾਲੋਂ ਵੱਧ ਕੇ ਹੈ। ਮੁਗਲਾਂ ਦੇ ਚਾਰ ਤਖਤ ਕਿਹੜੇ ਸਨ? ਦਿੱਲੀ, ਆਗਰਾ, ਲਾਹੌਰ ਤੇ ਕਲਾਨੌਰ।